ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 96ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਹੀ ਬਖਸ਼ਿਸ਼ ਕਰਕੇ, ਕਿਰਪਾ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਹੁਣ ਜੋ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ 46ਵਾਂ ਸ਼ਲੋਕ, ਉਹਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੇ, ਚਿਤ ਹਰਨੰ ਤ੍ਰੈ ਲੋਕ ਗਮੰ, ਚਿਤ ਹਰਨੰ ਤ੍ਰੈ ਲੋਕ ਗਮਯੰ, ਜਪ ਤਪ ਸੀਲ ਬਿਦਾਰਣੈ। ਅਲਪ ਸੁਖ ਪਵਿੱਤ ਚੰਚਲ ਊਚ ਨੀਚ ਸਮਾਵਣੇ। ਤਵ ਭੈ ਬੇਮੁੰਚਤ ਸਾਧ ਸੰਗਮ ਓਟ ਨਾਨਕ ਨਰੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪੰਜ ਕਾਮਾਦਿਕ ਨੇ, ਇਹ ਦੂਸਰਾ ਜੋ ਹੈ ਪੰਜ ਚੋਰ ਨੇ, ਉਹਨਾਂ ਵਿੱਚੋਂ ਪੰਜਾਂ ਕਾਮਾਦਿਕਾਂ ਚੋਂ ਦੂਸਰਾ ਹੈ, ਜਿਸ ਦਾ ਨਾਮ ਹੈ ਕਾਮੰ, ਭਾਵ ਤ੍ਰਿਸ਼ਨਾ। ਇਹਦੇ ਵਿੱਚੋਂ ਜੋ ਹੈ ਜਿਹੜੀ ਕਾਮ ਵਾਸ਼ਨਾ, ਉਹ ਬਹੁਤ ਪ੍ਰਬਲ ਆ, ਪਰ ਤ੍ਰਿਸ਼ਨਾ ਕਰਕੇ ਆਦਮੀ ਦਾ ਜਿਹੜਾ ਪੁਨਰ ਜਨਮ ਆ, ਉਹ ਹੁੰਦਾ, ਉਹ ਜੰਮਦਾ ਤੇ ਮਰਦਾ ਰਹਿੰਦਾ। ਜਿਵੇਂ ਗੁਰਬਾਣੀ ਚ ਆਉਂਦਾ, ਤ੍ਰੈ ਗੁਣ ਮੈਂ ਜਾ ਕੋ ਭਰਮਾਏ, ਜਨਮ ਮਰੇ ਫਿਰ ਆਵੇ ਜਾਏ। ਉਹ ਤ੍ਰੈਆਂ ਗੁਣਾਂ ਕਰਕੇ, ਰਜੋ ਤਮੋ ਸਤੋ, ਇਹ ਮਾਇਆ ਦੇ ਤਿੰਨ ਗੁਣ ਨੇ, ਇਹਨਾਂ ਕਰਕੇ ਆਦਮੀ ਜੰਮਦਾ ਤੇ ਮਰਦਾ ਰਹਿੰਦਾ ਹੈ। ਉਹ ਇਸ ਸੰਸਾਰ ਦੇ ਆਵਾਗਮਨ ਵਿੱਚ ਪਿਆ ਰਹਿੰਦਾ, ਇਸ ਸੰਸਾਰ ਚੋਂ ਉਹਦਾ ਆਵਾਗਮਨ ਚੋਂ ਮੁਕਤੀ ਨਹੀਂ ਮਿਲਦੀ ਜਦ ਤੱਕ ਇਹਨਾਂ ਦੇ ਪ੍ਰਭਾਵ ਥੱਲੇ ਰਹਿੰਦਾ ਹੈ। ਦੂਸਰਾ ਇਹ ਗੁਰਬਾਣੀ ਚ ਵੀ ਆਉਂਦਾ, ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੇ। ਪੰਜਵੇਂ ਪਾਤਸ਼ਾਹ ਨੇ ਇਹ ਸ਼ਲੋਕ ਵਿੱਚ ਵੀ ਸਾਨੂੰ ਦੱਸਿਆ ਵੀ ਇਹ ਕਾਮਨਾ ਕਰਕੇ, ਤ੍ਰਿਸ਼ਨਾ ਕਰਕੇ ਆਦਮੀ ਨਰਕਾਂ ਵਿੱਚ ਜਾਂਦਾ ਹੈ, ਭਾਵ ਜੰਮਦਾ ਤੇ ਮਰਦਾ, ਇਹ ਵੀ ਨਰਕ ਆ। ਜਿਹੜਾ ਜੰਮਣਾ ਮਰਨਾ ਸੰਸਾਰ ਚ ਆਉਣਾ, ਇਹ ਨਰਕ ਹੈ, ਦੁੱਖ ਸਹਾਰਦਾ ਹੈ। ਬਿਸਰਾਮੰ ਬਹੁ ਜੋਨੀ ਭਰਮਾਵਣੇ। ਤੇ ਇਹ ਨਰਕਾਂ ਵਿੱਚ ਜੰਮਦਾ ਤੇ ਮਰਦਾ, ਇਸ ਆਵਾਗਮਨ ਚ ਪਿਆ ਰਹਿੰਦਾ ਹੈ। ਤੇ ਬਹੁਤ ਜੂਨਾਂ ਚ, ਕਈ ਜੋਨ ਪਈ ਤੀਰਥ ਫਿਰੰਦਾ, ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਕਈ ਜਨਮ ਮਿਲ ਜਗਦੀਸ਼ ਬਿਵਰੀਆ, ਚਰਨ ਕਾਲ ਦੇ ਸੰਜਰੀਆ। ਇਸ ਤਰ੍ਹਾਂ ਇਹਨਾਂ ਦਾ ਕਰਕੇ ਕਈ ਜੂਨਾਂ ਦੇ ਵਿੱਚ ਪਿਆ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ, ਇਹ ਜਿਹੜੀ ਤ੍ਰਿਸ਼ਨਾ, ਇਹ ਇੰਨੀ ਪ੍ਰਬਲ ਹੈ, ਇਹਦਾ ਆਦਮੀ ਦਾ ਹਿਰਦਾ ਜਿਹੜਾ ਉਹਨੂੰ ਵੀ ਚੁਰਾ ਲੈਂਦੀ, ਭਾਵ ਇਹਦੀ ਜਿਹੜੀ ਸੋਚ ਆ ਉਹ ਵੀ ਚੁਰਾ ਲੈਂਦੀ, ਉਹ ਬਦਲ ਦਿੰਦੀ ਹੈ। ਤ੍ਰੈ ਲੋਕ ਗਮਨ, ਤਿੰਨਾਂ ਲੋਕਾਂ ਵਿੱਚ ਵੀ ਇਹਦਾ ਜਿਹੜਾ ਪ੍ਰਭਾਵ ਉਸੇ ਤਰ੍ਹਾਂ ਦਾ ਹੈ। ਇਹ ਮਨੁੱਖ ਤੇ ਉਸੇ ਤਰ੍ਹਾਂ ਪ੍ਰਭਾਵ ਪੈਂਦਾ। ਤਿੰਨਾਂ ਲੋਕਾਂ ਦੇ ਜਿੰਨੇ ਵੀ ਲੋਕ ਨੇ, ਜਿੱਦਾਂ ਮਾਤ ਲੋਕ, ਪਤਾਲ ਲੋਕ ਤੇ ਆਕਾਸ਼ ਲੋਕ, ਇਹਨਾਂ ਦੇ ਜਿੰਨੇ ਵੀ ਜੀਵ ਨੇ, ਉਹਨਾਂ ਸਾਰੇ ਦੇ ਪ੍ਰਭਾਵ ਤੋਂ ਬਚ ਨਹੀਂ ਸਕੇ। ਉਹਨਾਂ ਤੱਕ ਵੀ ਇਹਨਾਂ ਦੀ ਪਹੁੰਚ ਹੈ। ਗਮਨ ਹੁੰਦਾ ਪਹੁੰਚ, ਜਪ ਤਪ ਜਿਹੜਾ ਉਹਨਾਂ ਦਾ ਪਰਮਾਤਮਾ ਦਾ ਨਾਮ ਦਾ ਜਪਣ ਦਾ ਗੁਣ ਸੀ, ਪਰਮਾਤਮਾ ਦਾ ਨਾਮ ਜਪਣਾ, ਉਹਦੇ ਨਾਲ ਲੀਨ ਸਨ, ਇਹ ਮਾਇਆ ਦੇ ਪ੍ਰਭਾਵ ਤੋਂ ਬਚ ਕੇ, ਉਹ ਵੀ ਉਹਨਾਂ ਦਾ ਗੁਣ ਖੋਹ ਲਿਆ। ਸੀਲ, ਉਹਨਾਂ ਦਾ ਠੰਡਾ ਸੁਭਾਅ, ਸੀਲ ਸੁਭਾਅ, ਧੀਰਜ ਤੇ ਇਹ ਜਿਹੜੀ ਦਇਆ, ਮਿੱਠਾ ਬੋਲਣਾ, ਮਿਠਾਸ, ਇਹ ਸਾਰੇ ਗੁਣ ਵੀ ਜਿਹੜੇ ਉਹਨਾਂ ਦੇ ਉਹਨਾਂ ਨੇ ਨਾਸ ਕਰ ਦਿੱਤੇ। ਕਿਉਂ ਆਦਮੀ ਜੋ ਤ੍ਰਿਸ਼ਨਾ ਵਸ ਹੁੰਦਾ ਹੈ, ਉਹ ਕਦੀ ਵੀ ਚੰਗਾ ਨਹੀਂ ਬੋਲਦਾ, ਕੌੜਾ ਬੋਲਦਾ ਹੈ। ਕੋਈ ਜਦ ਤੱਕ ਉਹਦੀ ਤ੍ਰਿਸ਼ਨਾ ਪੂਰੀ ਹੁੰਦੀ ਰਹਿੰਦੀ, ਓਨਾ ਚਿਰ ਤੇ ਮਿੱਠਾ ਬੋਲਦਾ ਹੈ, ਪਰ ਜਦੋਂ ਤ੍ਰਿਸ਼ਨਾ ਪੂਰੀ ਨਹੀਂ ਹੁੰਦੀ, ਉਦੋਂ ਫਿਰ ਆਦਮੀ ਦੇ ਸਾਰੇ ਗੁਣ ਜਿਹੜੇ ਨੇ ਉਹ ਨਾਸ ਹੋ ਜਾਂਦੇ ਨੇ। ਅਲਪ ਸੁਖ ਵਿਤ ਚੰਚਲ, ਇਹ ਥੋੜ੍ਹੇ ਸੁੱਖ ਕਰਕੇ ਜਦੋਂ ਆਦਮੀ ਨੂੰ ਕੋਈ ਚੀਜ਼ ਪਦਾਰਥ ਮਿਲਦਾ ਹੈ ਤੇ ਥੋੜ੍ਹੇ ਚਿਰ ਲਈ ਸੁੱਖ ਹੁੰਦਾ ਹੈ, ਪਰ ਉਹ ਥੋੜ੍ਹੇ ਸੁੱਖ ਵਾਸਤੇ ਆਦਮੀ ਮਾਇਕੀ ਤੌਰ ਤੇ ਵੀ ਗਰੀਬ ਹੋ ਜਾਂਦਾ ਹੈ, ਉਹਨੂੰ ਕਮਜ਼ੋਰ ਕਰ ਦਿੰਦੀ ਹੈ ਇਹ ਜਿਹੜੀ ਤ੍ਰਿਸ਼ਨਾ ਹੈ। ਤੇ ਚੰਚਲ ਭਾਵ ਉਹਦਾ ਸੁਭਾਅ ਜਿਹੜਾ ਚੁਸਤ ਫੁਰਤ, ਹਰ ਵੇਲੇ ਦਸੀਂ ਪਾਸੀਂ ਦੌੜਦਾ ਹੈ, ਭਾਵ ਉਹ ਟਿਕਦਾ ਨਹੀਂ, ਕਦੀ ਉੱਤੇ ਕਦੀ ਥੱਲੇ, ਕਦੀ ਚੌਂ ਦਿਸ਼ਾਂ ਵਿੱਚ, ਭਾਵ ਜਿੱਥੋਂ ਵੀ ਉਹਨੂੰ ਕਿਤੇ ਕੋਈ ਚੀਜ਼ ਉਹਦੀ ਭਾਵਨਾ ਪੂਰੀ ਹੁੰਦੀ ਹੈ, ਉੱਧਰ ਨੂੰ ਦੌੜਦਾ ਹੈ, ਕੋਈ ਟਿਕਦਾ ਨਹੀਂ, ਉਹਦਾ ਮਨ ਟਿਕ ਨਹੀਂ ਸਕਦਾ। ਊਚ ਨੀਚ ਸਮਾਵਣੇ, ਇਹ ਨਹੀਂ ਵੀ ਉਹ ਵੱਡਿਆਂ ਵਿੱਚ ਹੀ ਹੈ ਇਹ ਤ੍ਰਿਸ਼ਨਾ, ਵੱਡਿਆਂ 'ਚ ਹੋਰ ਜ਼ਿਆਦਾ ਜ਼ਿਆਦਾ, ਜਿੰਨੀ ਜ਼ਿਆਦਾ ਵੱਡਾ ਹੈ ਉਨੀ ਹੋਰ ਜ਼ਿਆਦਾ ਤ੍ਰਿਸ਼ਨਾ। ਕਿ ਮਹਾਰਾਜ ਕਹਿੰਦੇ, ਸਹਸ ਘਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਅਨਕ ਭੋਗ ਬਿਖਿਆ ਕੇ ਕਰੇ ਨਹਿ ਤ੍ਰਿਪਤਾਵੇ, ਖਪ ਖਪ ਮਰੇ। ਬਿਨਾ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬ੍ਰਿਥੇ ਸਭ ਕਾਜੇ। ਨਾਮ ਰੰਗ ਸਰਬ ਸੁਖ ਹੋਏ, ਬੜਭਾਗੀ ਕਿਸੇ ਪ੍ਰਾਪਤ ਹੋਏ। ਇਹ ਕਿਸੇ ਵੱਡੇ ਭਾਗਾਂ ਵਾਲੇ ਨੂੰ, ਜਿਨ੍ਹਾਂ ਦੇ ਨਾਮ ਦੇ ਰੰਗ ਨਾਲ ਰੰਗੇ ਨੇ, ਉਹ ਇਹ ਤੋਂ ਬਚ ਸਕਦੇ ਨੇ। ਬਾਕੀ ਸਾਰੇ ਜਿਹੜੇ ਨੇ, ਜਿੰਨੇ ਵੱਡੇ ਨੇ, ਉਹਨਾਂ ਨੂੰ ਹੋਰ ਜ਼ਿਆਦਾ ਜਿਹੜੀ ਤ੍ਰਿਸ਼ਨਾ ਹੈ, ਤੇ ਜਿਹੜੇ ਨੀਵੇਂ, ਜਿਨ੍ਹਾਂ ਕੋਲ ਥੋੜ੍ਹੀ ਹੈ, ਗਰੀਬ ਨੇ, ਉਹ ਵੀ ਫਸੇ ਨੇ, ਉਹ ਵੀ ਬਚੇ ਨਹੀਂ ਇਹ ਤੋਂ, ਉਹ ਵੀ ਇਹਦੇ ਪ੍ਰਭਾਵ ਥੱਲੇ ਨੇ, ਉਹ ਵੀ ਇਸੇ ਤਰ੍ਹਾਂ ਆਪਣਾ ਜੀਵਨ ਵਿਅਰਥ ਗਵਾ ਰਹੇ ਨੇ, ਪਰਮਾਤਮਾ ਨੂੰ ਵਿਸਰ ਜਾਂਦੇ ਨੇ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਹਰ ਵੇਲੇ ਤ੍ਰਿਸ਼ਨਾ ਦੇ ਪ੍ਰਭਾਵ ਥੱਲੇ ਜਿਹੜੇ ਦੌੜੇ ਭੱਜੇ ਰਹਿੰਦੇ ਨੇ, ਉਹਨਾਂ ਦਾ ਮਨ ਟਿਕ ਕੇ ਨਹੀਂ ਬੈਠਦਾ। ਤਾ ਭੈ ਮੇ ਮੁੰਚਤ ਸਾਧ ਸੰਗਮ। ਪਾਤਸ਼ਾਹ ਕਹਿੰਦੇ ਆ, ਇਹ ਜਿਹੜਾ ਤ੍ਰਿਸ਼ਨਾ ਦਾ ਡਰ ਆ, ਇਹਦੇ ਪ੍ਰਭਾਵ ਤੋਂ ਉਹ ਤਾਂ ਬਚ ਸਕਦੇ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਦੇ ਨੇ। ਓਟ ਨਾਨਕ ਨਰੈਣੇ, ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਆਸਰਾ ਲੈਂਦੇ ਨੇ, ਉਹ ਜਿਹੜੇ ਇਹਦੇ ਪ੍ਰਭਾਵ ਤੋਂ ਬਚ ਸਕਦੇ ਨੇ। ਭਾਵ ਜਿਹੜਾ ਆਦਮੀ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਸਾਧ ਸੰਗਤ 'ਚ, ਉਹਨੂੰ ਸੰਤੋਖ ਆ ਜਾਂਦਾ। ਤੇ ਜਿਹਦੇ ਅੰਦਰ ਸੰਤੋਖ ਹੈ, ਉਹ ਹੀ ਰੱਜਿਆ। ਜਿਹਦੇ ਕੋਲ ਸੰਤੋਖ ਨਹੀਂ, ਉਹ ਕਦੀ ਵੀ ਰੱਜ ਨਹੀਂ ਸਕਦਾ, ਹਮੇਸ਼ਾ ਭੁੱਖਾ ਹੀ ਹੈ, ਉਹਦੀ ਤ੍ਰਿਸ਼ਨਾ ਕਦੀ ਮਰਦੀ ਨਹੀਂ। ਇਸੇ ਕਰਕੇ ਬਾਦਸ਼ਾਹ ਫਰੀਦ ਸਾਹਿਬ ਕਹਿੰਦੇ ਨੇ ਵੀ ਜਿਹੜਾ ਸੰਤੋਖ ਹੈ ਨਾ, ਇਹ ਮਨੋਰਥ ਹੈ ਜ਼ਿੰਦਗੀ ਦਾ। ਫਰੀਦਾ ਸਬਰ ਇਹ ਸੁਭਾਉ, ਜੇ ਤੂੰ ਬੰਦਾ ਦ੍ਰਿੜ ਕਰੇ, ਵਧ ਥੀਵੇ ਦਰਵਾਉ, ਟੁੱਟ ਨਾ ਥੀਵੇ ਵਾੜਾ। ਇਹ ਉਹਦਾ ਦਰਿਆ ਦਿਲ ਹੋ ਜਾਂਦਾ ਹੈ, ਉਹ ਕਦੀ ਕਿਸੇ ਦਾ ਹੱਕ ਨਹੀਂ ਮਾਰਦਾ, ਕਿਸੇ ਦਾ ਖੋਹੰਦਾ ਨਹੀਂ, ਸਗੋਂ ਕਿਸੇ ਨੂੰ ਦੇ ਸਕਦਾ ਹੈ। ਕਿਉਂ? ਉਹਦੇ ਵਿੱਚ ਦਇਆ ਹੁੰਦੀ ਹੈ, ਉਹ ਸੰਤੋਖ ਹੈ। ਸੰਤੋਖੀ ਬੰਦਾ ਹੀ ਕਿਸੇ ਦੀ ਮਦਦ ਕਰ ਸਕਦਾ ਹੈ। ਤੇ ਸੰਤੋਖ ਜਿਹੜਾ ਤਦ ਹੁੰਦਾ ਹੈ ਜਦੋਂ ਆਪਾਂ ਪ੍ਰਮਾਤਮਾ ਦਾ ਸਾਧ ਸੰਗਤ 'ਚ ਬਹਿ ਕੇ ਨਾਮ ਜਪਦੇ ਹਾਂ। ਪਾਤਸ਼ਾਹ, ਪੰਜਵੇਂ ਪਾਤਸ਼ਾਹ ਸਾਨੂੰ ਕਹਿ ਰਹੇ ਨੇ, ਕਾਮ ਕ੍ਰੋਧ ਲੋਭ ਮਦ ਖੋਹੇ। ਇਹ ਜਿਹੜਾ ਕਾਮ ਕ੍ਰੋਧ ਲੋਭ ਆ, ਇਹਦੀ ਮਸਤੀ ਤਾਂ ਸਾਡੀ ਨਾਸ ਹੋ ਸਕਦੀ ਹੈ, ਸਾਧ ਕੇ ਸੰਗ ਕਿਲਬਿਖ ਸਭ ਧੋਏ। ਸਾਧ ਸੰਗਤ 'ਚ ਬਹਿ ਕੇ ਜੋ ਪ੍ਰਮਾਤਮਾ ਦਾ ਨਾਮ ਜਪਦਾ, ਸਾਰੇ ਸਾਡੇ ਪਾਪ ਜਿਹੜੇ ਨੇ ਇਹ ਧੁਪ ਜਾਂਦੇ ਨੇ। ਅੱਗੇ ਪੰਜਵੇਂ ਪਾਤਸ਼ਾਹ ਫੇਰ ਕਹਿ ਰਹੇ ਨੇ, ਕਾਮ ਕ੍ਰੋਧ ਲੋਭ ਮੋਹ ਮਨ ਮਲੀਨੋ।
ਇਹ ਕਾਮ ਕ੍ਰੋਧ ਲੋਭ ਮੋਹ ਜਿਹੜਾ, ਇਹ ਮਨ ਨੂੰ ਜਿਹੜਾ ਇਹ ਚੁਰਾ ਲੈਂਦਾ ਹੈ, ਮਨ ਜਿਹੜਾ ਇਹਨਾਂ ਦੇ ਪ੍ਰਭਾਵ ਥੱਲੇ ਆ ਜਾਂਦਾ। ਨਿਰਗੁਣ ਕੇ ਦਤਾਰੇ, ਇਹ ਕੋਈ ਇਹ ਦਤਾਰ, ਇਹਨਾਂ ਦੇ ਕੋਈ ਗੁਣ ਨਹੀਂ ਰਹਿ ਜਾਂਦਾ, ਸਾਰੇ ਗੁਣ ਉਹਦੇ ਖੋਹ ਲੈਂਦਾ ਹੈ। ਕਰ ਕਿਰਪਾ ਆਪਣੋ ਨਾਮ ਦੀਜੇ ਨਾਨਕ ਸਦ ਬਲਿਹਾਰੇ। ਅਰਦਾਸ ਕੀਤੀ ਹੈ, ਪਾਤਸ਼ਾਹ ਮੈਨੂੰ ਆਪਣਾ ਨਾਮ ਦੇ ਦੇ, ਮੈਂ ਤੇਰੇ ਸਦਾ ਬਲਿਹਾਰ ਜਾਂਦਾ। ਕਿਉਂਕਿ ਜਿਹੜੇ ਕਾਮ ਕ੍ਰੋਧ ਲੋਭ ਮੋਹ ਨੇ, ਇਹ ਮੇਰੇ ਮਨ ਨੂੰ ਮੋਹ ਲੈਂਦੇ ਨੇ, ਮੇਰੇ ਸਾਰੇ ਗੁਣ ਖੋਹ ਲੈਂਦੇ ਨੇ। ਅੱਗੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਫਿਰ ਕਹਿ ਰਹੇ ਨੇ, ਕਾਮ ਕ੍ਰੋਧ ਲੋਭ ਮੋਹ ਤਜੋ। ਆਂਹਦੇ ਜੇ ਕਾਮ ਕ੍ਰੋਧ ਲੋਭ ਮੋਹ ਸਾਰਿਆਂ ਨੂੰ ਤਜ ਦਿਓ, ਇਹਨਾਂ ਦਾ ਤਿਆਗ ਕਰ ਦਿਓ, ਜਨਮ ਮਰਨ ਦੁਹੁ ਤੇ ਰਹਿਓ, ਫਿਰ ਤੁਹਾਡਾ ਜਨਮ ਮਰਨ ਜਿਹੜਾ ਉਹਨਾਂ ਤੋਂ ਛੁਟਕਾਰਾ ਹੋ ਜਾਂਦਾ, ਭਾਵ ਆਵਾਗਮਨ ਤੋਂ ਜਿਹੜੀ ਆ ਉਹ ਮੁਕਤੀ ਮਿਲ ਜਾਂਦੀ ਆ। ਪੰਜਵੇਂ ਪਾਤਸ਼ਾਹ ਫਿਰ ਦੱਸ ਰਹੇ ਨੇ, ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭਖੇ। ਸਾਧ ਸੰਗਤ 'ਚ ਬਹਿ ਕੇ ਇਹ ਜਿਹੜੇ ਕਾਮ ਕ੍ਰੋਧ ਲੋਭ ਮੋਹ ਨੇ, ਇਹਨਾਂ ਸਾਰਿਆਂ ਦਾ ਨਾਸ ਹੋ ਜਾਂਦਾ ਹੈ। ਸੋ ਪਾਤਸ਼ਾਹ ਸਾਨੂੰ ਪੰਜਵੇਂ ਪਾਤਸ਼ਾਹ ਦੇ ਕਠੋਰ ਸਲੋਕ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹੇ ਸੱਚੇ ਪਾਤਸ਼ਾਹ, ਮੈਂ ਤੇਰੀ ਸ਼ਰਨ ਵਿੱਚ ਆਇਆ, ਮੇਰੇ ਤੇ ਕਿਰਪਾ ਕਰ, ਬਖਸ਼ਿਸ਼ ਕਰ ਤੇ ਮੇਰੇ ਕਾਮ ਕ੍ਰੋਧ ਲੋਭ ਮੋਹ ਇਹਨਾਂ ਦਾ ਸਾਰਿਆਂ ਦਾ ਤੇ ਹੰਕਾਰ ਦਾ ਨਾਸ ਕਰ ਦੇ, ਤਾਂ ਕਿ ਮੇਰੇ ਇਸ ਆਵਾਗਮਨ ਤੋਂ ਮੁਕਤੀ ਪਾ ਸਕਾਂ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।